Instagram ਉੱਪਰ ਮਸ਼ਹੂਰ Brown kudi ਦੇ ਨਾਮ ਨਾਲ Welder girl Harpal Kaur ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਜੋ ਆਏ ਦਿਨ ਅਕਸਰ ਹੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਉਹਨਾਂ ਨੇ ਹਾਲ ਹੀ ਵਿੱਚ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਪਰ ਪੋਸਟ ਕੀਤੀ, ਜਿਸ ਵਿੱਚ ਉਹ ਆਪਣੀ ਪ੍ਰਾਪਤੀਆਂ ਨੂੰ ਦਿਖਾਉਂਦੇ ਹੋਏ ਵੀ ਤੁਹਾਨੂੰ ਨਜ਼ਰ ਆਉਣਗੇ ਤੇ ਨਾਲ ਹੀ ਉਹਨਾਂ ਨੇ ਆਪਣੀ ਵੀਡੀਓ ਦੇ ਉੱਤੇ ਲਿਖਿਆ ਕਿ ਆਪਣੇ ਦਮ ਤੇ ਜਿੱਤ ਕੇ ਬਣੀ ਰਾਣੀ ਦਾ ਕੋਈ ਰਾਜਾ ਨਹੀਂ ਹੁੰਦਾ, ਤੇ ਨਾਲ ਹੀ ਇਸ ਵੀਡੀਓ ਦੀ ਕੈਪਸ਼ਨ ਵਿੱਚ ਲਿਖਿਆ ਕਿ ਹਾਰਨਾ ਨਹੀਂ, ਦੁਨੀਆ ਜਿੱਤਣ ਆਏ ਆਂ ਤੇ ਜਿੱਤ ਕੇ ਹੀ ਜਾਵਾਂਗੇ, ਨੈਵਰ ਗਿਵ ਅਪ। Brown kudi ਦੀ ਇਸ ਵੀਡੀਓ ਤੇ ਬਵਾਲ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਇਸ ਨੇ ਲਿਖਿਆ ਸੀ ਕਿ ਆਪਣੇ ਦਮ ਤੇ ਜਿੱਤ ਕੇ ਆਈ ਰਾਣੀ ਦਾ ਕੋਈ ਰਾਜਾ ਨਹੀਂ ਹੁੰਦਾ, ਤੇ ਲੋਕੀ ਥੱਲੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰਦੇ ਆ। ਲੋਕਾਂ ਦਾ ਕਹਿਣਾ ਹੈ ਕਿ ਤੁਸੀਂ ਆਪਣਾ ਪੱਖ ਤੇ ਰੱਖ ਦਿੱਤਾ, ਪਰ ਆਪਣੇ ਪਤੀ ਦਾ ਪੱਖ ਤੁਸੀਂ ਨਹੀਂ ਰੱਖਿਆ ਕਿ ਤੁਹਾਡਾ ਤਲਾਕ ਕਿਉਂ ਹੋਇਆ। ਹੋ ਸਕਦਾ ਤੁਹਾਡੀ ਹੀ ਗਲਤੀ ਹੋਵੇ, ਤੁਹਾਡੇ ਕਰਕੇ ਹੀ ਤਲਾਕ ਹੋਇਆ ਹੋਵੇ, ਉਹਨਾਂ ਦਾ ਪੱਖ ਵੀ ਅੱਗੇ ਜ਼ਰੂਰ ਹੋਣਾ ਚਾਹੀਦਾ ਹੈ। ਇੱਕ ਜਣਾ ਲਿਖਦਾ ਪੰਦਰਾਂ ਲੱਖ ਜਿਸ ਤੋਂ ਲਏ ਉਹੀ ਰਾਜਾ ਹੈ ਤੁਹਾਡਾ। ਅਗਲਾ ਜਣਾ ਲਿਖਦਾ ਹੈ ਕਿਸੇ ਨੇ ਸੱਚ ਹੀ ਕਿਹਾ, ਜਦੋਂ ਮਰਦ ਕਮਾਉਂਦਾ ਤਾਂ ਪੂਰੀ ਫੈਮਿਲੀ ਪਾਲ ਲੈਂਦਾ, ਤੇ ਜਦੋਂ ਔਰਤ ਕਮਾਉਂਦੀ ਸੋਚਦੀ ਮੈਨੂੰ ਹੁਣ ਮਰਦ ਦੀ ਕੋਈ ਲੋੜ ਨਹੀਂ। ਅਗਲਾ ਜਣਾ ਲਿਖਦਾ ਹੈ ਦੇਖ ਬੀਬਾ, ਬਹੁਤ ਵੂਮੈਨ ਕਾਰਡ ਖੇਲ ਲਏ, ਆਪਣੇ ਘਰ ਵਾਲੇ ਨਾਲ ਲਾਈਵ ਵੀਡੀਓ ਕਰ, ਉਹਦਾ ਪਤਾ ਨਹੀਂ ਕੁਛ ਬੋਲਿਆ ਨਹੀਂ, ਇੱਕੋ ਜਾਣੇ ਦਾ ਪੱਖ ਸੁਣ ਕੇ ਜੱਜ ਨਹੀਂ ਕਰਨਾ, ਕੀ ਪਤਾ ਤੂੰ ਹੀ ਗਲਤ ਹੋਵੇਂ। ਅਖੀਰ 'ਚ ਇੱਕ ਜਣਾ ਲਿਖਦਾ ਰਾਜਾ ਉਹ ਆ ਜੋ ਅੱਜ ਤੱਕ ਬੋਲਿਆ ਨਹੀਂ। ਬਾਕੀ ਦੋਸਤੋ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤਾਂ ਕਿ ਇਹਨਾਂ ਤੱਕ ਇਹ ਸਾਰੀ ਗੱਲ ਪਹੁੰਚ ਸਕੇ, ਤੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।